ਪੰਜਾਬ ਪੁਲਿਸ ਦੀ ਐਸਟੀਐਫ ਨੂੰ ਇੱਕ ਵੱਡੀ ਕਾਮਯਾਬੀ ਮਿਲੀ ਹੈ, ਜਦੋਂ ਇੱਕ ਡਰੱਗਸ ਇੰਸਪੈਕਟਰ ਨੂੰ ਗ੍ਰਿਫਤਾਰ ਕੀਤਾ ਗਿਆ। ਉਹਦੇ ਕੋਲੋਂ ਕਈ ਜਿਹੜੀਆਂ ਉਹਨਾਂ ਨੇ ਗੈਰ ਕਾਨੂੰਨੀ ਧੰਦੇ ਦੇ ਨਾਲ ਬੇਨਾਮੀ ਪ੍ਰਾਪਰਟੀਆਂ ਬਣਾਈਆਂ ਸੀ, ਉਹ ਵੀ ਬਰਾਮਦ ਹੋਈਆਂ ਨੇ ਤੇ ਕਰੀਬ ਸੱਤ ਕਰੋੜ ਰੁਪਏ ਦੀ ਰਕਮ ਵਾਲੇ ਉਹਦੇ ਚੌਵੀ ਖਾਤੇ ਵੀ ਪੁਲਿਸ ਨੇ ਫਰੀਜ਼ ਕਰ ਦਿੱਤੇ ਨੇ। ਪੁਲਿਸ ਟੀਮਾਂ ਵੱਲੋਂ ਪੰਜਾਬ, ਹਰਿਆਣਾ ਤੇ ਚੰਡੀਗੜ੍ਹ ਵਿੱਚ ਛਾਪੇਮਾਰੀ ਦੌਰਾਨ ਕਰੀਬ ਸਾਢੇ ਲੱਖ ਰੁਪਏ ਨਗਦ, ਦੋ ਸੌ ਸੱਠ ਗ੍ਰਾਮ ਸੋਨਾ ਤੇ ਪੰਜ ਸੌ ਪੰਦਰਾਂ ਦਰਾਮ ਵੀ ਬਰਾਮਦ ਹੋਏ ਨੇ। ਬਾਹਰਲੀ ਕਰੰਸੀ ਵੀ ਬਰਾਮਦ ਹੋਈ ਆ। ਦੋਸ਼ੀ ਡਰੱਗ ਇੰਸਪੈਕਟਰ ਜੇਲ੍ਹ ਦੇ ਅੰਦਰ ਬੰਦ ਨਸ਼ੇ ਦੇ ਤਸਕਰਾਂ ਦੇ ਵਿੱਚ ਦੇ ਨਾਲ ਵੀ ਸੰਪਰਕ ਦੇ ਵਿੱਚ ਸੀ ਔਰ ਨਾਲ ਦੀ ਨਾਲ ਉਹਨਾਂ ਦੇ ਡਰੱਗ ਨੈਟਵਰਕ ਦਾ ਵੀ ਸਮਰਥਨ ਕਰ ਰਿਹਾ ਸੀ। ਬਠਿੰਡਾ, ਮਾਨਸਾ ਸਮੇਤ ਕਈ ਜ਼ਿਲ੍ਹਿਆਂ ਦੇ ਵਿੱਚ ਡਰੱਗ ਇੰਸਪੈਕਟਰ ਦੀ ਡਿਊਟੀ ਰਹੀ ਆ। ਇਸ ਸਮੇਂ ਉਹ ਫਾਜ਼ਿਲਕਾ ਦੇ ਵਿੱਚ ਬਤੌਰ ਡਰੱਗ ਇੰਸਪੈਕਟਰ ਆਪਣੀਆਂ ਸੇਵਾਵਾਂ ਨਿਭਾ ਰਿਹਾ ਸੀ। ਇਸ ਸਬੰਧ ਵਿੱਚ ਪੰਜਾਬ ਦੇ ਡੀਜੀਪੀ gaurav yadav ਨੇ ਦੱਸਿਆ ਕਿ ਮੁੱਖ ਮੰਤਰੀ bhagwant mann ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ ਨਸ਼ਿਆਂ ਵਿਰੁੱਧ ਵਿੱਢੀ ਗਈ ਮੁਹਿੰਮ ਦੇ ਦੌਰਾਨ ਪੰਜਾਬ ਪੁਲਿਸ ਦੀ ਸਪੈਸ਼ਲ ਟਾਸਕ ਫੋਰਸ ਨੇ ਡਰੱਗ ਇੰਸਪੈਕਟਰ ਸ਼ਸ਼ਾਂਕ ਮਿੱਤਲ ਦੇ ਪੰਜਾਬ, ਹਰਿਆਣਾ ਅਤੇ ਚੰਡੀਗੜ੍ਹ ਵਿੱਚ ਵੱਖ-ਵੱਖ ਥਾਵਾਂ ਤੇ ਛਾਪੇਮਾਰੀ ਕਰਕੇ ਚੌਵੀ ਬੈਂਕ ਖਾਤੇ, ਜਿਨ੍ਹਾਂ ਦੇ ਵਿੱਚ ਕਰੀਬ ਛੇ ਦਸ਼ਮਲਵ ਉਣੱਤਰ ਕਰੋੜ ਰੁਪਏ ਜਮ੍ਹਾਂ ਸਨ, ਉਹਨਾਂ ਨੂੰ ਸੀਲ ਕਰ ਦਿੱਤਾ ਅਤੇ ਵੱਡੀ ਨਕਦੀ ਤੇ ਵਿਦੇਸ਼ੀ ਕਰੰਸੀ ਵੀ ਜ਼ਬਤ ਕੀਤੀ ਹੈ। ਡੀਜੀਪੀ gaurav yadav ਨੇ ਦੱਸਿਆ ਕਿ ਇਹ ਛਾਪੇਮਾਰੀ ਡਰੱਗ ਇੰਸਪੈਕਟਰ ਸ਼ਸ਼ਾਂਕ ਮਿੱਤਲ ਦੇ ਲੱਗੇ ਦੋਸ਼ਾਂ ਤਹਿਤ ਚੱਲ ਰਹੀ ਜਾਂਚ ਦੇ ਹਿੱਸੇ ਵਜੋਂ ਕੀਤੀ ਗਈ ਹੈ। ਉਸ ਵਿਰੁੱਧ ਗੈਰ ਕਾਨੂੰਨੀ ਦਵਾਈਆਂ ਤੇ ਮੈਡੀਕਲ ਸਟੋਰਾਂ ਨਾਲ ਸੰਬੰਧਿਤ ਨਸ਼ੀਲੇ ਪਦਾਰਥਾਂ ਦੀ ਤਸਕਰੀ ਦੀ ਕਾਰਵਾਈ ਵਿੱਚ ਮਦਦ ਕਰਨ ਅਤੇ ਉਸ ਦੇ ਰਿਸ਼ਤੇਦਾਰਾਂ ਦੇ ਨਾਮ ਤੇ ਬੇਨਾਮੀ ਖਾਤਿਆਂ ਵਿੱਚ ਡਰੱਗ ਮਨੀ ਜਮ੍ਹਾਂ ਕਰਨ ਦੇ ਵੀ ਦੋਸ਼ ਲੱਗੇ ਸਨ। ਇਹ ਛਾਪੇਮਾਰੀ ਬਠਿੰਡਾ, ਮੌੜ ਮੰਡੀ, ਗਿੱਦੜਬਾਹਾ, ਮੋਹਾਲੀ, ਚੰਡੀਗੜ੍ਹ ਅਤੇ ਹਰਿਆਣਾ ਦੇ ਫਤਿਹਾਬਾਦ ਸਮੇਤ ਅੱਠ ਵੱਖ-ਵੱਖ ਥਾਵਾਂ ਤੇ ਕੀਤੀ ਗਈ ਹੈ। ਡੀਜੀਪੀ gaurav yadav ਨੇ ਇਹ ਵੀ ਦੱਸਿਆ ਕਿ ਪੁਲਿਸ ਵੱਲੋਂ ਫਰੀਜ਼ ਕੀਤੇ ਗਏ ਬੈਂਕ ਖਾਤੇ ਮੁਲਜ਼ਮ ਡਰੱਗ ਇੰਸਪੈਕਟਰ ਦੇ ਨਾਮ ਤੇ ਸਨ ਅਤੇ ਉਸ ਦੇ ਰਿਸ਼ਤੇਦਾਰਾਂ ਦੇ ਨਾਮ ਤੇ ਬੇਨਾਮੀ ਖਾਤੇ ਵੀ ਸਨ। ਇਹਨਾਂ ਖਾਤਿਆਂ ਦੀ ਕੁੱਲ ਰਕਮ ਛੇ ਦਸ਼ਮਲਵ ਉਣੱਤਰ ਕਰੋੜ ਰੁਪਏ ਤੱਕ ਜਮ੍ਹਾਂ ਸੀ। ਉਹਨਾਂ ਅੱਗੇ ਦੱਸਿਆ ਕਿ ਇਸ ਤੋਂ ਇਲਾਵਾ ਤਿੰਨ ਬੈਂਕ ਲੋਕਰ ਵੀ ਜ਼ਬਤ ਕੀਤੇ ਗਏ ਨੇ। ਪੁਲਿਸ ਟੀਮਾਂ ਵੱਲੋਂ ਇਹਨਾਂ ਖਾਤਿਆਂ ਵਿੱਚ ਗੰਭੀਰ ਵਿੱਤੀ ਬੇਨਜ਼ਮੀਆਂ ਦਾ ਵੀ ਪਤਾ ਲੱਗਾ, ਜਿਸ ਤਹਿਤ ਇਹਨਾਂ ਬੇਨਾਮੀ ਖਾਤਿਆਂ ਵਿੱਚ ਅਕਸਰ ਨਕਦੀ ਜਮ੍ਹਾਂ ਹੁੰਦੀ ਸੀ ਅਤੇ ਮੂਲ ਸਰੋਤ ਨੂੰ ਸਰੋਤ ਨੂੰ ਛੁਪਾਉਣ ਲਈ ਕਈ ਲੈਣ ਦੇਣ ਵੀ ਕੀਤੇ ਗਏ ਸਨ। ਡੀਜੀਪੀ ਨੇ ਇਹ ਵੀ ਦੱਸਿਆ ਕਿ ਛਾਪੇਮਾਰੀ ਦੌਰਾਨ ਐਸਟੀਐਫ ਨੇ ਲਗਭਗ ਨੌ ਦਸ਼ਮਲਵ ਇਕੱਤੀ ਲੱਖ ਰੁਪਏ ਨਗਦ, ਦੋ ਸੌ ਸੱਠ ਗ੍ਰਾਮ ਸੋਨਾ ਅਤੇ ਪੰਜ ਸੌ ਪੰਦਰਾਂ ਦਰਾਮ ਵੀ ਬਰਾਮਦ ਕੀਤੇ ਨੇ। ਇਸ ਤੋਂ ਇਲਾਵਾ ਗੈਰ ਕਾਨੂੰਨੀ ਗਤੀਵਿਧੀਆਂ ਤੋਂ ਹਾਸਲ ਕੀਤੀਆਂ ਗਈਆਂ ਕਈ ਜਾਇਦਾਦਾਂ ਦਾ ਵੀ ਪਤਾ ਲੱਗਾ, ਜਿਸ ਵਿੱਚ ਜੀਰਕਪੁਰ ਵਿੱਚ ਦੋ ਕਰੋੜ ਰੁਪਏ ਦੇ ਫਲੈਟ, ਡੱਬਵਾਲੀ ਵਿੱਚ ਚਾਲੀ ਲੱਖ ਰੁਪਏ ਦੇ ਪਲਾਟ ਸਮੇਤ ਕਈ ਹੋਰ ਜਾਇਦਾਦਾਂ ਵੀ ਸ਼ਾਮਲ ਹਨ।
ਡੀਜੀਪੀ ਨੇ ਕਿਹਾ ਕਿ ਮੁੱਢਲੀ ਜਾਂਚ ਤੋਂ ਪਤਾ ਚੱਲਿਆ ਕਿ ਦੋਸ਼ੀ ਡਰੱਗ ਇੰਸਪੈਕਟਰ ਜੇਲ੍ਹ ਵਿੱਚ ਬੰਦ ਨਸ਼ਾ ਤਸਕਰਾਂ ਦੇ ਸੰਪਰਕ ਵਿੱਚ ਸੀ ਅਤੇ ਬਾਹਰ ਨਸ਼ਾ ਤਸਕਰਾਂ ਦੇ ਨੈਟਵਰਕ ਦੀ ਲਈ ਵੀ ਸਹਾਇਤਾ ਕਰ ਰਿਹਾ ਸੀ। ਜਾਂਚ ਵਿੱਚ ਇਹ ਵੀ ਪਾਇਆ ਗਿਆ ਕਿ ਦੋਸ਼ੀ ਡਰੱਗ ਇੰਸਪੈਕਟਰ ਸਰਕਾਰ ਤੋਂ ਇਜਾਜ਼ਤ ਜਾਂ ਐਕਸ ਇੰਡੀਆ ਲੀਵ ਲਏ ਤੋਂ ਬਿਨਾਂ ਹੀ ਅਕਸਰ ਹੀ ਵਿਦੇਸ਼ੀ ਯਾਤਰਾਵਾਂ ਵੀ ਕਰਦਾ ਰਹਿੰਦਾ ਸੀ ਤੇ ਕਰ ਰਿਹਾ ਸੀ। ਡੀਜੀਪੀ ਗੌਰਵ ਯਾਦਵ ਨੇ ਕਿਹਾ ਕਿ ਅਗਲੀ ਜਾਂਚ ਜਾਰੀ ਹੈ ਤੇ ਜਾਂਚ ਦੇ ਨਤੀਜੇ ਮੁਤਾਬਕ ਹੋਰ ਕਾਰਵਾਈ ਕੀਤੀ ਜਾਵੇਗੀ ਜੋ ਬਣਦੀ ਹੋਵੇਗੀ। ਇਸ ਸੰਬੰਧੀ ਪੁਲਿਸ ਨੇ N D P S act ਦੀ ਧਾਰਾ ਉਨੱਤੀ ਅਤੇ ਉਨਾਹਠ ਅਤੇ ਭਾਰਤੀ ਨਿਆਂ ਸੰਹਿਤਾ ਦੀ ਧਾਰਾ ਇੱਕ ਸੌ ਗਿਆਰਾਂ ਤਹਿਤ ਮੁਕੱਦਮਾ ਦਰਜ ਕੀਤਾ ਜਾ ਚੁੱਕਾ। ਲੇਕਿਨ ਫਿਲਹਾਲ ਸਭ ਤੋਂ ਵੱਡਾ ਖੁਲਾਸਾ ਕਿ ਇੱਕ ਡਰੱਗ ਇੰਸਪੈਕਟਰ ਕਿਵੇਂ ਨਸ਼ੇ ਦੇ ਤਸਕਰਾਂ ਦੇ ਨਾਲ ਮਿਲਿਆ ਸੀ, ਜੇਲ੍ਹ ਦੇ ਵਿੱਚ ਉਹਦਾ ਸੰਪਰਕ ਸੀ ਤੇ ਬਾਹਰ ਨਸ਼ਿਆਂ ਦਾ ਜਾਲ ਵਿਛਾਉਣ ਵਿੱਚ ਵੀ ਉਸ ਦਾ ਵੱਡਾ ਹੱਥ ਸੀ, ਜਿਸ ਕਰਕੇ ਨਿਸ਼ਾਨੇ ਤੇ ਸੀ ਪੰਜਾਬ ਪੁਲਿਸ ਦੀ ਐਸਟੀਐਫ ਵਿੰਗ ਤੇ ਤੇ ਉਹਦੇ ਖਿਲਾਫ ਹੁਣ ਕਾਰਵਾਈ ਵੱਡੀ ਹੋਈ ਆ। ਉਹਦੇ ਖਾਤੇ ਜਿਹੜੇ ਫਰੀਜ਼ ਕੀਤੇ ਗਏ ਨੇ, ਉਹਨਾਂ 'ਚ ਕਰੀਬ ਲਗਭਗ ਸੱਤ ਕਰੋੜ ਰੁਪਏ ਜਮ੍ਹਾਂ ਸੀ, ਜਿਹੜੇ ਖਾਤੇ ਸੀਜ਼ ਕੀਤੇ ਗਏ ਨੇ ਔਰ ਵੱਡੀ ਪ੍ਰਾਪਰਟੀ ਵੀ ਮਿਲੀ ਆ। ਛਾਪੇਮਾਰੀ ਦੌਰਾਨ ਕਰੀਬ ਸਾਢੇ ਨੌ ਲੱਖ ਰੁਪਈਆ ਨਗਦ ਵੀ ਮਿਲਿਆ, ਦੋ ਸੌ ਸੱਠ ਗ੍ਰਾਮ ਸੋਨਾ ਬਰਾਮਦ ਹੋਇਆ ਤੇ ਪੰਜ ਸੌ ਪੰਦਰਾਂ ਦਰਾਮ ਜਿਹੜੇ ਅਰਬ ਕੰਟਰੀ ਦਾ ਇਹ ਕਰੰਸੀ ਵੀ ਉਹ ਵੀ ਮਿਲੀ ਹੈ, ਜਿਹੜੀ ਇਸ ਟਾਈਮ ਕਰੰਸੀ ਕਰੀਬ ਤੇਈ ਚੌਵੀ ਰੁਪਈਏ ਦੱਸੀ ਜਾ ਰਹੀ ਹੈ। ਪੰਜ ਸੌ ਪੰਦਰਾਂ ਦਰਾਮ ਵੀ ਪੁਲਿਸ ਨੇ ਬਰਾਮਦ ਕੀਤੇ ਨੇ। ਹੁਣ ਦੇਖਦੇ ਹਾਂ ਕਿ ਪੁਲਿਸ ਦੀ ਜਿਹੜੀ ਅੱਗੇ ਜਾਂਚ ਸ਼ੁਰੂ ਹੋ ਚੁੱਕੀ ਹੈ, ਇਹਦੇ 'ਚ ਕੀ ਕੀ ਹੋਰ ਖੁਲਾਸੇ ਹੁੰਦੇ ਨੇ ਔਰ ਇਹ ਜਿੱਥੇ ਪਹਿਲਾਂ ਬਠਿੰਡਾ ਮਾਨਸਾ ਪੋਸਟਿੰਗ ਰਹੀ ਹੈ, ਇਸ ਟਾਈਮ ਫਾਜ਼ਿਲਕਾ ਦੇ ਵਿੱਚ ਹੈ ਔਰ ਕਿੰਨੇ ਇਹਦਾ ਮਹੀਨਾ ਬੱਝਾ ਸੀ, ਕਿਉਂਕਿ ਬਹੁਤ ਸਾਰੇ ਮੈਡੀਕਲ ਸਟੋਰਾਂ ਤੇ ਵੀ ਨਸ਼ਾ ਵਿਕਦਾ, ਜਿਸ ਕਰਕੇ ਇਹਦੇ ਜਿਹੜੇ ਸਬੰਧ ਹੋਰ ਵੀ ਔਰ ਕੀ ਇਹਦੀਆਂ ਮਨਪਸੰਦ ਪੋਸਟਿੰਗਾਂ ਵੀ ਦਿੱਤੀਆਂ ਜਾਂਦੀਆਂ ਸੀ ਔਰ ਕਿੰਨੀ ਇਹਦੀ ਸਰਵਿਸ ਹੋ ਚੁੱਕੀ ਹੈ ਔਰ ਕਿੱਥੇ ਕਿੱਥੇ ਡਰੱਗ ਇੰਸਪੈਕਟਰ ਦੇ ਤੌਰ ਤੇ ਇਹਦੇ ਕਾਲ ਕਾਲੇ ਕਾਰਨਾਮੇ ਰਹੇ ਨੇ। ਇਹਨਾਂ ਕਾਲੇ ਕਾਰਨਾਮਿਆਂ ਦਾ ਜਿਹੜਾ ਸੱਚ ਆ ਉਹ ਜਨਤਕ ਹੋਣਾ ਚਾਹੀਦਾ ਔਰ ਅਜਿਹੀਆਂ ਕਾਲੀਆਂ ਭੇਡਾਂ ਦੇ ਖਿਲਾਫ ਜ਼ਰੂਰ ਸਖਤ ਕਾਰਵਾਈ ਹੋਣੀ ਚਾਹੀਦੀ ਆ। ਬਣਦੀ ਸਖਤ ਕਾਰਵਾਈ ਹੋਣੀ ਜ਼ਰੂਰੀ ਆ ਤਾਂ ਜੋ ਬਾਕੀਆਂ ਨੂੰ ਵੀ ਸਬਕ ਮਿਲ ਸਕੇ। ਫਿਲਹਾਲ ਇਸ ਜਾਣਕਾਰੀ ਦਾ ਤੁਹਾਡੇ ਤੋਂ ਲੈਂਦੇ ਆਗਿਆ। ਦੇਖਦੇ ਰਹੋ A B C Punjab. ਧੰਨਵਾਦ।